ਅੱਜ ਸਾਡੀ ਜਿਹੜਾ ਯੁੱਧ ਨਸ਼ਾ ਵਿਰੋਧ ਹੈ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਮਹਿੰਮ ਚਲਾਈ ਜਾ ਰਹੀ ਹੈ ਉਸ ਦੇ ਵਿੱਚ ਫੇਰ ਸਾਨੂੰ ਫਰੋਜ਼ਪੁਰ ਪੁਲਿਸ ਨੂੰ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਾਡੀ ਸੀਆਈਏ ਦੀ ਟੀਮ ਵੱਲੋਂ 5 ਕਿਲੋ 225 ਗ੍ਰਾਮ ਹੈਰੋਇਨ ਬਰਾਮਦ ਕਰਦੇ ਹੋਏ ਇਹਦੇ ਵਿੱਚ ਕ੍ਰਿਸ਼ਨ ਕੁਮਾਰ ਕ੍ਰਿਸ਼ਨ ਸਿੰਘ ਪੁੱਤਰ ਪੈਰਾ ਸਿੰਘ ਵਾਸੀ ਨੇਹਾਲ ਤਹਿਸੀਲ ਪਾਟੜਾ ਜ਼ਿਲ੍ਹਾ ਪਟਿਆਲਾ ਇਹਨੂੰ ਗ੍ਰਿਫਤਾਰ ਕਰਨ ਵਿੱਚ ਜਾ ਮੇ ਅਭੀ ਹਾਸਲ ਹੋਈ ਹੈ ਤੇ ਇਹਦੇ ਕੋਲੋਂ ਜਿਹੜਾ ਸਾਨੂੰ ਇੱਕ ਇੱਕ ਦੇ ਚ ਬਲੈਰੋ ਕੈਂਪਰ ਨਾਲ ਬਰਾਮਦ ਹੋਇਆ ਜਿਹਦੇ ਵਿੱਚ ਇਹ ਕੋਈ ਜਿਹੜੇ ਸਬਜੀ ਦੇ ਕਰੇਟ ਕਲੂਡ ਜੇ ਹੁੰਦੇ ਆ ਫਰੂਟ ਰੱਖਣ ਵਾਲੇ ਸਬਜੀ ਰੱਖਣ ਵਾਲੇ ਉਹ ਕਰੇਟ ਰੱਖ ਕੇ ਇੱਕ ਪਲੇਖਾ ਪਾਉਂਦਾ ਸੀਗਾ ਵੀ ਸਾਡੇ ਇਹ ਇਸ ਚੀਜ਼ ਦਾ ਕੰਮ ਕਰਦਾ ਜਿਹਦੇ ਵਿੱਚ ਉਸ ਪਲੇਖੇ ਦੇ ਵਿੱਚ ਉਥੋਂ ਇਹ ਹਰੂਨ ਲੈ ਕੇ ਜਾਂਦਾ ਸੀ ਅੱਗੇ ਵੀ ਜਿਹੜੀ ਪੁਛਗਿਸ ਦੌਰਾਨ ਪਤਾ ਲੱਗਿਆ ਵੀ ਅੱਗੇ ਵੀ ਪਹਿਲਾਂ ਵੀ ਲੈ ਕੇ ਗਿਆ ਕਈ ਵਾਰ ਤੇ ਇਸ ਦੇ ਨਾਲ ਦਾ ਸਾਥੀ ਪਟਿਆਲੇ ਦੇ ਵਿੱਚ ਉਹ ਵੀ ਸਾਡੇ ਵੱਲੋਂ ਆਇਡੈਂਟੀਫਾਈ ਹੋ ਗਿਆ ਤੇ ਉਹਨੂੰ ਵੀ ਅਸੀਂ ਜਲਦ ਸਾਡੀ ਟੀਮਸ ਗਈਆਂ ਵੀ ਹੈ ਜਲਦ ਉਹਨੂੰ ਗ੍ਰਿਫਤਾਰ ਕਰ ਲਾਂਗੇ ਤੇ ਇਹਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਅਸੀਂ ਪੁਛਗਿਸ ਚੱਲ ਰਹੀ ਹੈ ਹੋਰ ਜਿਹੜੇ ਇਥੋਂ ਦੇ ਇਹਦੇ ਸਾਥੀ ਜਿੱਥੋਂ ਇਸ ਨੇ ਲਈ ਹੈ ਉਹਨਾਂ ਨੂੰ ਵੀ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸਨੂੰ ਜਲਦ ਅਸੀਂ ਗ੍ਰਿਫਤਾਰ ਕਰ ਲਾਂਗੇ ਤੇ ਇਹਨਾਂ ਦਾ ਪੂਰਾ ਨੈਕਸਸ ਇਹਦੇ ਨਾਲ ਟੋੜੇ ਜਾਊਗਾ ਤੇ ਇਵੇਂ ਹੀ ਇਹਦੇ ਚੱਲਦੇ ਇੱਕ ਸੀਆਈਏ ਵੱਲੋਂ ਇੱਕ ਹੋਰ ਪਰਚਾ ਦਾਜ ਹੋਇਆ ਜਿਸ ਦੇ ਵਿੱਚ ਕਮਲ ਕੁਮਾਰ ਨੂੰ ਅਰੈਸਟ ਕੀਤਾ ਤੇ ਰਾਹੁਲ ਪੁੱਤਰ ਸੋਨੂ ਇਹ ਦੋ ਜਣੇ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 9 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਇਹ ਵੀ ਬਹੁਤ ਵਧੀਆ ਕਾਮਯਾਬੀ ਹੈ ਸੀਆਈਏ ਦੀ ਬੜੇ ਲਗਾਤਾਰ ਪਿਛਲੇ ਦਿਨਾਂ ਤੋਂ ਜਿਹੜੀ ਇਹ ਜਿਹੜੀ ਜੁਧ ਨਸ਼ਾ ਵਿਰੋਧ ਦੀ ਮਹਿਮਾ ਉਦੇ ਵਿੱਚ ਲਗਾਤਾਰ ਰਿਕਵਰੀਜ਼ ਹੋ ਰਹੀਆਂ ਤੇ ਜਿਹੜੇ ਇਹ ਪੈਡਲਰ ਤੇ ਸਮਗਲਰ ਹੈ ਵੱਡੇ ਲੈਵਲ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਇੱਥੇ ਹੋਰ ਦੱਸਣਾ ਮੈਂ ਚਾਹਣਾ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਜਦੋਂ ਦਾ ਇਹ ਇੱਕ ਪਿੰਨ ਤੋਂ ਆਪਾਂ ਯੁੱਧ ਨਸ਼ੇ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਹੈ ਕਿ ਸਾਡੀ ਟੋਟਲ ਰਿਕਵਰੀ ਅ 200 207 ਕਿਲੋ ਦੇ ਕਰੀਬ ਜਿਹੜੀ ਟੋਟਲ ਰਿਕਵਰੀ ਹੋ ਗਈ ਹੈ ਇਹ ਜੋ ਕਿ ਬਹੁਤ ਵਧੀਆ ਰਿਕਵਰੀ ਹੈ ਜਿਹਦੇ ਨਾਲ ਆਪਾਂ ਇਹ ਜਿਹੜੇ ਸਮਗਲਰਸ ਆ ਉਹਨਾਂ ਦਾ ਲੱਕ ਤੋੜਨ ਦੇ ਵਿੱਚ ਫਰੋਜ਼ਪੁਰ ਪੁਲਿਸ ਕਾਮਯਾਬ ਹੋਈ ਹੈ ਤੇ ਮੈਂ ਸਾਰਾ ਇਹੀ ਕਹਿਣਾ ਚਾਹਣਾ ਵੀ ਜਿਹੜੇ ਵੀ ਕੋਈ ਜਿਹੇ ਕੋਈ ਇਹਨਾਂ ਦੇ ਵਿੱਚ ਨਸ਼ਾ ਵੇਚਣ ਦੇ ਵਿੱਚ ਜੇ ਕੋਈ ਲੱਗੇ ਹੋਏ ਆ ਨੌਜਵਾਨ ਉਹ ਇਸ ਤੋਂ ਦੂਰ ਰਹਿਣ ਕਿਉਂਕਿ ਇਸ ਦਾ ਅੰਜਾਮ ਸਿਰਫ ਜੇਲ ਹੈ ਤੇ ਸਜ਼ਾ ਥੈਂਕ ਯੂ ਸਰ ਜਿਹੜਾ ਇਹ ਪਾਣੀਆਂ ਕਰਕੇ ਵੀ ਲੱਗ ਰਿਹਾ ਕਿ ਵੱਡੀ ਰਿਕਵਰੀ ਹੋਈ ਹੈ ਦੇਖੋ ਉਸ ਦਾ ਫਾਇਦਾ ਉਠਾਉਣ ਦੀ ਜੇ ਕੋਈ ਵੀ ਸਿਸਟਮ ਹੁੰਦਾ ਜ ਜਦੋਂ ਕੋਈ ਕਿਸੇ ਕਿਸਮ ਦੀ ਇਹਨਾਂ ਨੂੰ ਕੋਈ ਚੋਰ ਰਸਤਾ ਮਿਲਦਾ ਤੇ ਉਸ ਨੂੰ ਇਹ ਵਰਤਨਾ ਕੋ ਵਰਤਨ ਦੀ ਕੋਸ਼ਿਸ਼ ਕਰਦੇ ਆ ਪਰ ਰਿਕਵਰੀਜ਼ ਤੋਂ ਪਤਾ ਲੱਗਦਾ ਹੈ ਵੀ ਜਿਹੜੇ ਇਹਨਾਂ ਦੇ ਮਨਸੂਬੇ ਵੀ ਇਹਨਾਂ ਦੇ ਫੇਲ ਹੈ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਥੈਂਕ ਯੂ